ਟਿੱਪਰ ਚਾਲਕ ਅਤੇ ਬੱਸ ਚਾਲਕ ਦੀ ਆਪਸ ਦੇ ਵਿੱਚ ਬਹਿਸ ਛਿੜ ਗਈ ਔਰ ਉਸ ਤੋਂ ਬਾਅਦ ਹੱਥੋਂ ਪਾਈ ਤੱਕ ਇਹ ਮਾਮਲਾ ਪਹੁੰਚ ਗਿਆ। ਮੌਕੇ ਦੀ ਇਹ ਵੀਡੀਓ ਵੀ ਬਣੀ ਹੈ, ਤੁਹਾਡੇ ਨਾਲ ਇਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਪਟਿਆਲਾ ਰਾਜਪੁਰਾ ਰੋਡ ਤੇ ਕਿੰਜ ਇਹ ਜਾਮ ਵੀ ਲੱਗਿਆ, ਕਿਉਂਕਿ ਅੱਗੇ ਟਿੱਪਰ ਚਾਲਕ ਅਤੇ ਪੀਆਰਟੀਸੀ ਦੀ ਜਿਹੜੀ ਬੱਸ ਹੈ ਉਹ ਰੁਕ ਗਈ, ਟਿੱਪਰ ਤੇ ਬੱਸ ਰੁਕੀ ਔਰ ਉਸ ਤੋਂ ਬਾਅਦ ਦੋਵੇਂ ਚਾਲਕ ਆਪਸ ਦੇ ਵਿੱਚ ਬਹਿਸ ਕਰਨਾ ਸ਼ੁਰੂ ਕਰ ਦਿੰਦੇ ਨੇ। ਮਾਮਲਾ ਜਿਹੜਾ ਹੱਥੋਂ ਪਾਈ ਤੱਕ ਵੀ ਪਹੁੰਚ ਗਿਆ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸੇ ਵਿਅਕਤੀ ਵੱਲੋਂ ਇਹ ਵੀਡੀਓ ਜਿਹੜੀ ਹੈ ਉਹ ਬਣਾਈ ਗਈ। ਜਦੋਂ ਇਹ ਬਹਿਸ ਛਿੜੀ, ਹੱਥੋਂ ਪਾਈ ਤੱਕ ਇਹ ਜਿਹੜੇ ਚਾਲਕ ਨੇ ਉਤਰ ਆਏ, ਤਾਂ ਉਸ ਤੋਂ ਬਾਅਦ ਜਿਹੜਾ ਪਿੱਛੇ ਜਿਹੜੇ ਵਾਹਨ ਸੀ ਉਹ ਖੜ ਗਏ ਔਰ ਇਸ ਦੇ ਨਾਲ ਪਿੱਛੇ ਜਿਹੜਾ ਹੈ ਲੰਮਾ ਜਾਮ ਵੀ ਲੱਗ ਗਿਆ। ਹਾਲਾਂਕਿ ਲੋਕਾਂ ਦੀ ਦਖਲ ਅੰਦਾਜ਼ੀ ਤੋਂ ਬਾਅਦ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹੈ ਸ਼ਾਂਤ ਕੀਤਾ ਗਿਆ, ਪਰ ਤਸਵੀਰਾਂ ਜਿਹੜੀਆਂ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕਿੰਜ ਟਰੱਕ ਵੀ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਖੜਿਆ ਹੋਇਆ ਸੜਕ ਤੇ ਨਜ਼ਰ ਆ ਰਿਹਾ ਹੋਵੇਗਾ, ਪੀਆਰਟੀਸੀ ਦੀ ਬੱਸ ਨਜ਼ਰ ਆ ਰਹੀ ਹੋਵੇਗੀ ਔਰ ਇਸੇ ਦਰਮਿਆਨ ਦੋਵੇਂ ਜਿਹੜੇ ਚਾਲਕ ਨੇ, ਯਾਨੀ ਕਿ ਟਿੱਪਰ ਚਾਲਕ ਤੇ ਬੱਸ ਚਾਲਕ, ਇੱਕ ਦੂਜੇ ਦੇ ਨਾਲ ਤਿੱਖੀ ਬਹਿਸ ਕਰਦੇ ਨੇ ਔਰ ਬੱਸ ਰੋਕ ਕੇ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਤੇ ਉਤਰ ਆਏ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।